ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ ਗੁਰੂ ਪਿਆਰਿਓ ਅੱਜ ਆਪਾਂ ਗੱਲ ਕਰਾਂਗੇ ਮੈਡੀਟੇਸ਼ਨ ਤੇ, ਧਿਆਨ ਕਿਵੇਂ ਲਾਈਏ, ਧਿਆਨ ਲਾਉਣ ਨਾਲ ਕੀ ਹੁੰਦਾ ਆ ਜਾਂ ਧਿਆਨ ਲਾਉਣਾ ਕਿਉਂ ਜ਼ਰੂਰੀ ਆ। ਬਹੁਤ ਸਾਰੇ ਵੀਰ ਭਰਾ ਸਾਡੇ ਇਹ ਗੱਲ ਸੋਚਦੇ ਆ ਕਿ ਚੌਂਕੜਾ ਲਾ ਕੇ ਜਾਂ ਚੌਂਕੜੀ ਮਾਰ ਕੇ ਬਹਿ ਜਾਈਏ ਤੇ ਵਾਹਿਗੁਰੂ ਵਾਹਿਗੁਰੂ ਜਾਂ ਰਾਮ ਰਾਮ ਜਾਂ ਕਿਸੇ ਡੇਰੇ ਦੇ ਸਾਧ ਵੱਲੋਂ ਦਿੱਤਾ ਹੋਇਆ ਨਾਮਦਾਨ ਜਪੀ ਜਾਈਏ ਚਾਰ ਅੱਖਰ ਤੇ ਸਾਡਾ ਧਿਆਨ ਲੱਗ ਜਾਂਦਾ ਆ, ਜਿਹੜਾ ਸਾਡਾ ਆ ਅਸੀਂ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਪਰ ਗੁਰੂ ਪਿਆਰੇ ਨਹੀਂ, ਇਹ ਕਰਨ ਨਾਲ ਤੁਹਾਡਾ ਧਿਆਨ ਨਹੀਂ ਲੱਗਦਾ। ਇਹ ਸਿਰਫ ਤੋਂ ਸਿਰਫ ਇੱਕ ਕਰਮਕਾਂਡ ਆ। ਹਾਂਜੀ, ਤੁਸੀਂ ਗੁਰਬਾਣੀ ਪੜ੍ਹ ਰਹੇ ਹੋ, ਗੁਰਬਾਣੀ ਪੜ੍ਹ ਕੇ ਉਹ 'ਤੇ ਅਮਲ ਕਰੋ, ਉਹ ਸਭ ਤੋਂ ਵਧੀਆ ਗੱਲ ਆ। ਪਰ ਤੁਸੀਂ ਬਾਰ-ਬਾਰ ਗੁਰਬਾਣੀ ਪੜ੍ਹ ਰਹੇ ਹੋ, ਉਹ 'ਤੇ ਅਮਲ ਨਹੀਂ ਕਰ ਰਹੇ ਤੇ ਤੁਹਾਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਗੁਰਬਾਣੀ ਦੇ ਅਰਥ ਕੀ ਆ, ਤੇ ਫਿਰ ਇਹ ਵੀ ਇੱਕ ਤੁਸੀਂ ਕਰਮਕਾਂਡ ਹੀ ਕਰ ਰਹੇ ਹੋ। ਪਰ ਧਿਆਨ ਲਾਉਣਾ, ਅੱਜ ਆਪਾਂ ਗੱਲ ਕਰਾਂਗੇ ਧਿਆਨ ਬਾਰੇ ਵੀ ਮੈਡੀਟੇਸ਼ਨ ਕੀ ਆ। ਅਸਲ 'ਚ ਗੁਰੂ ਪਿਆਰਿਓ ਮੈਡੀਟੇਸ਼ਨ ਇਹ ਆ ਕਿ ਤੁਸੀਂ ਮੈਡੀਟੇਸ਼ਨ ਰਾਹੀਂ ਆਪਣੇ ਚੰਗੇ ਮਾੜੇ ਵਿਚਾਰਾਂ ਤੇ ਕਾਬੂ ਪਾਉਣਾ ਹੁੰਦਾ ਆ। ਆਪਣੇ ਆਪ ਨੂੰ, ਜਿਵੇਂ ਗੁਰਬਾਣੀ ਦੀ ਇੱਕ ਪੰਕਤੀ ਬੜੀ ਖੂਬਸੂਰਤ ਆ ਕਿ ਆਈ ਪੰਕਤੀ ਸਗਲ ਜਮਾਤੀ, ਮਨ ਜੀਤੇ ਜਗ ਜੀਤ। ਜਦੋਂ ਤੁਸੀਂ ਆਪਣੇ ਵਿਚਾਰਾਂ ਤੇ, ਆਪਣੀਆਂ ਭਾਵਨਾਵਾਂ ਤੇ, ਆਪਣੀਆਂ ਸੋਚਾਂ ਤੇ ਕੰਟਰੋਲ ਕਰ ਲਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕੰਟਰੋਲ ਕਰ ਲਿਆ। ਹੁਣ ਕਈ ਲੋਕੀ ਕਹਿੰਦੇ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰ ਹੀ ਦੇਣਾ। ਮਾਰ ਮਰਦਾ ਉਦੋਂ ਹੀ ਆ ਜਦੋਂ ਬੰਦਾ ਮਰ ਗਿਆ, ਜਦੋਂ ਬੰਦਾ ਅਕਾਲ ਚਲਾਣਾ ਕਰ ਲਿਆ। ਪਰ ਅਸਲ 'ਚ ਆਪਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕੰਟਰੋਲ ਕਰਨਾ ਸਿੱਖਣਾ ਆ। ਉਹ ਕੰਟਰੋਲ ਕਿੱਦਾਂ ਕਰ ਸਕਦਾ ਬੰਦਾ? ਉਹ ਮੈਡੀਟੇਸ਼ਨ ਰਾਹੀਂ ਹੀ ਕਰ ਸਕਦਾ ਆ। ਚੌਂਕੜਾ ਮਾਰ ਕੇ ਬੰਦਾ ਬਹਿ ਜੇ, ਆਪਣੇ ਜਿਹੜੀਆਂ ਸੋਚਾਂ ਆ ਮਾੜੀਆਂ ਚੰਗੀਆਂ, ਉਹਨਾਂ ਨੂੰ ਕੰਟਰੋਲ ਕਰਨਾ ਸਿੱਖੇ। ਇਹ ਇੱਕ ਦਿਨ ਨਹੀਂ ਹੁੰਦਾ ਗੁਰੂ ਪਿਆਰਿਓ, ਦੋ ਦਿਨ 'ਚ ਨਹੀਂ ਹੁੰਦਾ, ਮਹੀਨੇ 'ਚ ਨਹੀਂ ਹੁੰਦਾ, ਚਾਰ ਮਹੀਨੇ 'ਚ ਨਹੀਂ ਹੁੰਦਾ, ਪਰ ਜਿਉਂ-ਜਿਉਂ ਤੁਸੀਂ ਕਰਦੇ ਰਹੋਗੇ ਤਿਉਂ-ਤਿਉਂ ਤੁਹਾਡਾ ਅਭਿਆਸ ਵੱਧਦਾ ਰਹੇਗਾ, ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਕਰ ਪਾਓਗੇ। ਤੇ ਇਹਦੇ ਨਾਲ ਹੁੰਦਾ ਕੀ ਆ? ਇਹਦੇ ਨਾਲ ਇਹ ਹੋ ਜਾਂਦਾ ਗੁਰੂ ਪਿਆਰਿਓ ਵੀ ਜਿਹੜੀ ਤੁਸੀਂ ਘਟੀਆ ਸੋਚ ਗੰਦੀ ਮੰਦੀ ਸਾਡੇ ਦਿਮਾਗ ਵਿੱਚ ਆਉਂਦੀ ਆ, ਸਾਡੇ ਦਿਮਾਗ ਵਿੱਚ ਲੱਖਾਂ ਪ੍ਰਕਾਰ ਦੀਆਂ ਕਿਰਿਆਵਾਂ ਚੱਲਦੀਆਂ ਆ, ਉਹਨਾਂ 'ਤੇ ਆਪਾਂ ਕੰਟਰੋਲ ਕਰ ਲੈਂਦੇ ਆ। ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕੰਟਰੋਲ ਕਰਨਾ। ਜਦੋਂ ਆਪਾਂ ਇਹਨਾਂ 'ਤੇ ਕੰਟਰੋਲ ਕਰ ਲਿਆ, ਫਿਰ ਆਪਾਂ ਜੱਗ ਨੂੰ ਵੀ ਜਿੱਤ ਸਕਦੇ ਹਾਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ, ਬੁੱਧ ਮਹਾਤਮਾ ਨੇ, ਸਾਡੇ ਗੁਰੂਆਂ ਨੇ ਇਹਨਾਂ ਚੀਜ਼ਾਂ 'ਤੇ ਕੰਟਰੋਲ ਕਰਕੇ ਤੇ ਉਹ ਖੁਦ ਅਕਾਲ ਪੁਰਖ ਬਣ ਗਏ।
ਕਿਉਂਕਿ ਤੁਹਾਡੀ ਗੱਲ ਦਾ ਵਜਨ ਤਾਂ ਹੀ ਹੋਵੇਗਾ, ਕਿਸੇ ਤੇ ਤੁਹਾਡੀ ਕਹੀ ਗੱਲ ਤਾਂ ਹੀ ਅਸਰ ਕਰੇਗੀ ਕਿ ਜੇਕਰ ਤੁਸੀਂ ਉਸ ਗੱਲ ਤੇ ਅਮਲ ਕੀਤਾ ਹੋਵੇਗਾ। ਜੇਕਰ ਤੁਸੀਂ ਉਸ ਗੱਲ ਤੇ ਅਮਲ ਹੀ ਨਹੀਂ ਕੀਤਾ, ਮੰਨ ਲਓ ਕੋਈ ਬੰਦਾ ਤੁਹਾਨੂੰ ਕਹਿ ਰਿਹਾ ਕਿ ਸ਼ਰਾਬ ਨਹੀਂ ਪੀਣੀ ਤੇ ਆਪ ਉਹ ਸ਼ਰਾਬ ਦੇ ਠੇਕੇ ਤੇ ਬਹਿ ਰਿਹਾ ਤੇ ਉਹਦੀ ਗੱਲ 'ਚ ਕਹਿਣ 'ਚ ਕੋਈ ਵਜਨ ਹੀ ਨਹੀਂ ਆ, ਕਿਉਂਕਿ ਖੁਦ ਤੇ ਉਹ ਸ਼ਰਾਬੀ ਆ ਤੇ ਦੂਜੇ ਨੂੰ ਕਹਿ ਰਿਹਾ ਸ਼ਰਾਬ ਨਹੀਂ ਪੀਣੀ। ਜੇ ਉਹ ਆਪ ਜਿਹੜਾ ਨਹੀਂ ਪੀਂਦਾ, ਜਿਹੜਾ ਕੰਮ ਬੰਦੇ ਨੇ ਆਪ ਨਹੀਂ ਕੀਤਾ, ਉਹ ਦੂਜੇ ਬੰਦੇ ਨੂੰ ਕਹੇਗਾ, ਉਹਦਾ ਕਹਿਣ ਦਾ ਕੋਈ ਮਕਸਦ ਹੀ ਨਹੀਂ ਆ, ਕੋਈ ਕਹਿ ਲਈਏ ਵੀ ਤੁਕ ਹੀ ਨਹੀਂ ਬਣਦਾ। ਇਸ ਕਰਕੇ ਆਪਾਂ ਮੈਡੀਟੇਸ਼ਨ ਕਰੀਏ ਤੇ ਵੱਧ ਤੋਂ ਵੱਧ ਮੈਡੀਟੇਸ਼ਨ ਕਰੋ ਗੁਰੂ ਪਿਆਰਿਓ, ਜਿੰਨਾ ਹੋ ਸਕਦਾ ਆ। ਕਈ ਵੀਰ ਭਰਾ ਕਹਿੰਦੇ ਵੀ ਅਸੀਂ ਵਿਹਲੇ ਬਹਿ ਜਾਂਦੇ ਹਾਂ ਤੇ ਚੌਂਕੜਾ ਮਾਰ ਕੇ ਪਾਠ ਕਰੀ ਜਾਂਦੇ ਤੇ ਇਹ ਮੈਡੀਟੇਸ਼ਨ ਇਹ ਮੈਡੀਟੇਸ਼ਨ ਨਹੀਂ ਹੁੰਦਾ ਗੁਰੂ ਪਿਆਰਿਓ। ਆਪਾਂ ਆਪਣੇ ਸੋਚਾਂ ਨੂੰ ਕੰਟਰੋਲ ਕਰਨਾ ਆ, ਇਹ ਹੈ ਮੈਡੀਟੇਸ਼ਨ। ਜਦੋਂ ਆਪਾਂ ਮੈਡੀਟੇਸ਼ਨ ਕਰਨ ਲੱਗ ਪਏ ਤੇ ਆਪਾਂ ਆਪਣੇ ਜਿਹੜੇ ਦੁੱਖ ਆ, ਜਿਹੜੇ ਆਪਾਂ ਖੁਦ ਸਹੇੜੇ ਹੋਏ ਆ, ਸਾਨੂੰ ਪਤਾ ਲੱਗ ਜਾਏਗਾ ਵੀ ਇਹ ਸਾਡੇ ਜਿਹੜੇ ਦੁੱਖ ਆ, ਇਹ ਆਪਾਂ ਖੁਦ ਸਹੇੜੇ ਹੋਏ ਆ ਤੇ ਇਹਨਾਂ ਤੋਂ ਆਪਾਂ ਨਿਜਾਤ ਕਿਵੇਂ ਪਾਉਣੀ ਆ। ਸਾਡੀ ਜ਼ਿੰਦਗੀ 'ਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਆ, ਉਹਨਾਂ ਤੋਂ ਆਪਾਂ ਨਿਜਾਤ ਕਿੱਦਾਂ ਪਾਉਣੀ ਆ। ਆਪਾਂ ਉਹਨਾਂ ਮੁਸ਼ਕਲਾਂ ਨੂੰ ਫਿਰ ਚੁਣੌਤੀਆਂ ਵਾਂਗ ਦੇਖਣ ਲੱਗ ਪਾਂਗੇ, ਚੈਲੰਜ ਬਣ ਜੂਗਾ ਕਿ ਆਪਾਂ ਆਹ ਚੁਣੌਤੀ ਨੂੰ ਪਾਰ ਕਰਾਂਗੇ। ਇੱਕ ਲੈਵਲ ਬਣ ਜਾਂਦਾ ਬੰਦੇ ਦਾ। ਆਹ ਲੈਵਲ ਕਰਨ ਤੋਂ ਬਾਅਦ ਜਿਵੇਂ ਗੇਮ ਖੇਡਦੇ ਨਾ ਆਪਾਂ, ਇੱਕ ਲੈਵਲ ਹੁੰਦਾ, ਆਹ ਲੈਵਲ ਪਾਰ ਕਰੋਗੇ, ਦੂਜਾ ਲੈਵਲ, ਤੀਜਾ ਲੈਵਲ, ਚੌਥਾ ਲੈਵਲ, ਪੰਜਵਾਂ ਲੈਵਲ, ਹੈ ਨਾ ਜੀ। ਫਿਰ ਇੱਦਾਂ ਬਣ ਜਾਂਦਾ ਬੰਦੇ ਦਾ ਕਿ ਮੈਨੂੰ ਆਹ ਮੁਸੀਬਤ ਪਈ ਆ, ਮੈਨੂੰ ਹੱਲ ਕਿਵੇਂ ਕਰਨਾ ਆ, ਫਿਰ ਉਹਦਾ ਹੱਲ ਲੱਭਣ ਲੱਗ ਪੈਂਦਾ ਬੰਦਾ। ਤੇ ਮੈਡੀਟੇਸ਼ਨ ਕਰਨ ਨਾਲ ਹੱਲ ਹੀ ਬੰਦਾ ਲੱਭਦਾ ਆ ਆਪਣੀਆਂ ਦੁੱਖਾਂ ਦਾ, ਸੁੱਖਾਂ ਦਾ। ਬੰਦਾ ਆਟੋਮੈਟਿਕਲੀ ਆਨੰਦ 'ਚ ਰਹਿਣ ਲੱਗ ਪੈਂਦਾ। ਦੁੱਖ 'ਚ ਰਹਿਣ ਵਾਲਾ, ਦੁੱਖ ਕੀ ਆ? ਦੁੱਖ ਸਾਡੇ ਸਹੇੜੇ ਹੋਏ ਆ। ਇਹਦਾ ਮਤਲਬ ਇਹ ਥੋੜ੍ਹਾ ਵੀ ਹੁਣ ਮੰਨ ਲਓ ਮੈਂ ਤੰਦਰੁਸਤ ਹਾਂ ਤੇ ਮੈਂ ਆਰਥਿਕ ਪੱਖੋਂ ਕਮਜ਼ੋਰ ਹਾਂ, ਤੇ ਕੀ ਮੈਂ ਦੁਖੀ ਕਿਉਂ ਰਵਾਂ? ਜਦੋਂ ਮੈਂ ਤੰਦਰੁਸਤ ਹਾਂ, ਮੇਰੇ ਹੱਥ ਪੈਰ ਕੰਮ ਕਰ ਰਹੇ, ਤੇ ਮੈਂ ਆਰਥਿਕ ਪੱਖੋਂ ਮਜ਼ਬੂਤ ਵੀ ਹੋ ਸਕਦਾ ਜੇ ਮੈਂ ਕੰਮਕਾਰ ਕਰਾਂ ਤੇ। ਪਰ ਲੋਕੀ ਇਹੋ ਗੱਲ ਸੋਚ ਕੇ ਦੁਖੀ ਆ ਕਿ ਮੇਰੇ ਕੋਲ ਕਾਰ ਨਹੀਂ ਹੈਗੀ ਤੇ ਮੇਰੇ ਕੋਲ ਵੱਡਾ ਘਰ ਨਹੀਂ ਹੈਗਾ, ਮੇਰੇ ਕੋਲ ਨੋ ਸਰਕਾਰੀ ਨੌਕਰੀ ਨਹੀਂ ਹੈਗੀ, ਮੈਂ ਅਮੀਰ ਕਿੱਦਾਂ ਬਣੂੰਗਾ, ਜਾਂ ਹੋਰ ਕਿੱਦਾਂ ਦੀਆਂ ਤੁਹਾਨੂੰ ਪਤਾ ਗੱਲਾਂ ਆ ਲੋਕਾਂ ਦੇ ਜ਼ਿਹਨਾਂ 'ਚ ਚੱਲਦੀਆਂ ਰਹਿੰਦੀਆਂ। ਸੋ ਗੁਰੂ ਪਿਆਰਿਓ, ਮੈਡੀਟੇਸ਼ਨ ਵੱਧ ਤੋਂ ਵੱਧ ਕਰੋ। ਮੈਡੀਟੇਸ਼ਨ ਕਰਨ ਵਾਲਾ ਬੰਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਕਾਬੂ ਪਾ ਲੈਂਦਾ ਆ। ਇਸ ਕਰਕੇ ਸਾਡੇ ਗੁਰੂਆਂ ਨੇ ਵੀ ਮੈਡੀਟੇਸ਼ਨ ਕੀਤਾ ਆ। ਪਾਠ ਕਰੋ, ਪਾਠ ਕਰਕੇ ਪਾਠ ਤੇ ਅਮਲ ਕਰੋ, ਇਹ ਸਭ ਤੋਂ ਵਧੀਆ ਗੱਲ ਹੈ। ਜੋ ਤੁਸੀਂ ਅਮਲ ਕਰਨ ਲੱਗ ਪਏ ਤੇ ਉਹ ਪਾਠ ਕਰਨਾ ਤੁਹਾਡਾ ਜਿਹੜਾ ਮੁੱਲ ਪੈ ਜਾਊਗਾ ਗੁਰੂ ਪਿਆਰਿਓ। ਸੋ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਦਾਸ ਦੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।